ਕੀ ਹੋ ਗਿਆ ਦੱਸ? ਫੇਰ ਤੂੰ ਪੈਂਟ ਕਦੋਂ ਖਿੱਚੀ ਜਾਂਦਾ? ਬੇਵਕੂਫ ਬੰਦੇ ਵਾਲੀ ਗੱਲ ਕਰ। ਬਹੁਤ ਔਖਾ ਹੋਏਗਾ, ਮੈਂ ਥੱਲੇ।
ਹੋ ਪਾਗਲ ਜਾਂ ਸ਼ਾਇਰੇ।
ਬੰਦੇ ਵਾਲੀ ਗੱਲ ਕਰ। ਆਹ ਕਿਹੜੀ ਗੱਲ ਆ? ਪੈਂਟਾਂ ਖਿੱਚ।
ਸਾਢੇ ਤਿੰਨ
ਇੱਕ ਮਿੰਟ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ ਔਰ ਨਮਸਕਾਰ। ਮੈਂ ਹਾਂ ਤੁਹਾਡਾ ਹੋਸਟ Chacha Sinri. ਦੋਸਤੋ, elly mangat ਕੁਝ ਸਮੇਂ ਪਹਿਲਾਂ ਕਾਫੀ ਵਿਵਾਦਾਂ ਵਿੱਚ ਆ ਗਿਆ ਸੀ ਅਤੇ ਹੁਣ ਉਸ ਦਾ ਫਿਰ ਤੋਂ ਇੱਕ ਵਿਵਾਦ ਨਿਕਲ ਕੇ ਸਾਹਮਣੇ ਆ ਰਿਹਾ ਹੈ, ਜਿਸ ਵਿੱਚ ਉਹ ਇੱਕ ਦਰਸ਼ਕ ਨੂੰ ਬੋਲ ਰਿਹਾ ਹੈ ਕਿ ਉਸ ਦੀ ਪੈਂਟ ਨਾ ਖਿੱਚੇ। ਦੋਸਤੋ, ਇਸ ਵਿਵਾਦ ਦਾ ਸੀਨ ਇਹ ਸੀ ਕਿ ਜਦੋਂ elly mangat stage ਦੇ ਉੱਤੇ ਗਾਣਾ ਗਾ ਰਿਹਾ ਸੀ ਤਾਂ audience ਵਿੱਚੋਂ ਇੱਕ ਬੰਦਾ ਉਸ ਦੀ ਪੈਂਟ ਖਿੱਚਣ ਲੱਗ ਜਾਂਦਾ ਹੈ। ਆਓ ਦੋਸਤੋ, ਤੁਸੀਂ ਵੀ ਦੇਖੋ ਉਸ ਵੀਡੀਓ ਨੂੰ।
ਆਹ ਕਿਹੜੀ ਗੱਲ ਆ? ਪੈਂਟਾਂ ਖਿੱਚ।
ਸਾਢੇ ਤਿੰਨ
ਕੀ ਹੋ ਗਿਆ ਦੱਸ? ਫੇਰ ਤੂੰ ਪੈਂਟਾਂ ਕਦੋਂ ਖਿੱਚੀ ਜਾਂਦਾ? ਬੇਵਕੂਫ ਬੰਦੇ ਵਾਲੀ ਗੱਲ ਕਰ। ਬਹੁਤ ਔਖਾ ਹੋਏਗਾ, ਮੈਂ ਥੱਲੇ।
ਹੋ ਪਾਗਲ ਜਾਂ ਸ਼ਾਇਰੇ।
ਸੋ ਦੋਸਤੋ, ਅੱਜ ਦੇ ਲਈ ਇੰਨਾ ਹੀ ਤੇ ਐਦਾਂ ਦੀ ਹੋਰਨਾਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।
ਦੀ ਕੀ ਗੱਲ ਕਰੇ, ਸਾਡੇ ਗੈਰਜ ਵਿੱਚ ਵੀ ਖੜੀਆਂ ਨੀ। ਨਾਰਾ ਕੋਲੋਂ ਦੂਰ ਰਹੇ, ਐਵੇਂ ਛੱਟੇ ਨਹੀਂ ਓ ਮਾਰੀ।